ਹੋ ਗਈ, ਅੰਦਰ ਨਹੀਂ ਆਉਣਾ। ਕਹਿੰਦੇ ਜਦੋਂ ਇੰਨੀ ਗੱਲ ਆਖੀ ਨਾ, ਦੌੜ ਕੇ ਗਈ। ਸਾਹਮਣੇ ਕੀ ਵੇਖਦੀ ਹੈ ਵੀ ਜਿਹੜਾ ਹਿਰਦੇ ਰੂਪੀ ਘਰ ਦੇ ਅੰਦਰ ਇੱਕ ਪ੍ਰਕਾਸ਼ ਹੋਇਆ, ਚਾਨਣ ਹੋਇਆ, ਜਿਹੜਾ ਚਿਹਰਾ ਨਜ਼ਰ ਆਇਆ ਸੀ ਨਾ, ਉਹ ਸਾਹਮਣੇ ਸਾਕਸ਼ਾਤ ਬਿਰਾਜਮਾਨ ਨੇ ਧੰਨ ਗੁਰੂ ਰਵਿਦਾਸ ਮਹਾਰਾਜ ਜੀ ਬੈਠੇ ਨੇ ਤੇ ਜਾ ਕੇ ਚਰਨਾਂ ਤੇ ਨਮਸਕਾਰ ਕੀਤੀ ਹੈ। ਸਤਿਗੁਰਾਂ ਨੇ ਪੁੱਛ ਲਿਆ, ਕਹਿੰਦੇ ਰੂਪਮਤੀ ਹਰ ਰੋਜ਼ ਆਖਦੀ ਹੈ ਮੈਂ ਤੇਰੇ ਦੀਦਾਰ ਕਰਨੇ ਨੇ, ਮੈਨੂੰ ਦੱਸ ਤੇ ਸਹੀ ਵੀ ਦੀਦਾਰ ਕਰਕੇ ਲੈਣਾ ਕੀ ਹੈ। ਦੋਵੇਂ ਹੱਥ ਜੋੜ ਕੇ ਆਖਦੀ, ਕਹਿੰਦੀ ਦਾਤਾ ਜੀ ਮੇਰਾ ਕੋਈ ਗੁਰੂ ਨਹੀਂ, ਮੈਨੂੰ ਲੋਕ ਆਖਦੇ ਨੇ ਤੂੰ ਨਿਗੁਣੀ ਹੈ, ਤੇਰਾ ਪਾਰ ਉਤਾਰਾ ਨਹੀਂ ਹੋਣਾ, ਇਸ ਕਰਕੇ ਮੈਂ ਚਾਹੁੰਦੀ ਸੀ ਮਾਲਕ ਜੀ ਆਪ ਜੀ ਦੇ ਦੀਦਾਰ ਹੋ ਜਾਵਣ ਤੇ ਮੈਂ ਵੀ ਲੋਕਾਂ ਨੂੰ ਕਹਿ ਸਕਾਂ ਕਿ ਮੈਂ ਵੀ ਗੁਰੂ ਵਾਲੀ ਹਾਂ, ਮੇਰਾ ਜੀਵਨ ਸਫਲ ਹੋ ਜਾਵੇ। ਸਤਿਗੁਰੂ ਕਹਿੰਦੇ ਫਿਰ ਦੀਦਾਰ ਹੋ ਗਏ? ਕਹਿੰਦੀ ਹਾਂ ਦਾਤਾ ਦੀਦਾਰ ਹੋ ਗਏ, ਮਨ ਨਿਹਾਲ ਹੋ ਗਿਆ, ਤੇਰੀ ਐਸੀ ਕਿਰਪਾ ਰਹਿਮਤ ਹੋ ਗਈ, ਮਨ ਖਿੜ ਗਿਆ। ਤੇ ਜਦੋਂ ਮਨ ਖਿੜਦਾ ਨਾ ਪਿਆਰਿਓ, ਜਦੋਂ ਪੂਰਾ ਗੁਰੂ ਮਿਲ ਜਾਵੇ, ਮਨ ਉਸ ਮਾਲਕ ਦੇ ਚਰਨਾਂ ਦੇ ਵਿੱਚ ਨਿਮਰਤਾ ਸਹਿਤ ਝੁਕ ਜਾਂਦਾ ਹੈ। ਫਿਰ ਸਤਿਗੁਰਾਂ ਨੇ ਉਪਦੇਸ਼ ਦਿੱਤਾ ਹੈ। ਉਪਦੇਸ਼ ਕੀ ਦਿੱਤਾ? ਸਾਨੂੰ ਸਾਰਿਆਂ ਨੂੰ ਆਪਣੇ ਜੀਵਨ ਰੂਪੀ ਹਿਰਦੇ ਅੰਦਰ ਕਮਾਉਣ ਦੀ ਲੋੜ ਹੈ। ਸਤਿਗੁਰਾਂ ਨੇ ਇੱਕ ਉਪਦੇਸ਼ ਦਿੱਤਾ, ਆਖਣ ਲੱਗੇ, ਕਹਿੰਦੇ ਰੂਪਮਤੀ ਸਾਡੀ ਇੱਕ ਗੱਲ ਪੱਲੇ ਬੰਨ੍ਹ ਲਈ। ਦੋਵੇਂ ਹੱਥ ਜੋੜ ਲਏ ਤੇ ਕੰਨਾਂ ਦੇ ਨਾਲ ਸੁਣਿਆ ਤੇ ਹਿਰਦੇ ਅੰਦਰ ਵਸਾ ਲਿਆ।
ਸਾਰੇ ਹੀ ਪ੍ਰਣ ਕਰੀਏ ਕਿ ਛੇ ਸੌ ਪੰਜਾਹਵਾਂ ਸਾਲ ਸਰਕਾਰ ਨੇ ਵੀ ਅਨਾਉਂਸ ਕਰਤਾ ਹੈ ਤੇ ਅਸੀਂ ਆਪ ਵੀ ਸਾਰੇ ਰਲ ਮਿਲ ਕੇ ਉਹਦੀ ਤਿਆਰੀ ਹੁਣੇ ਤੋਂ ਸ਼ੁਰੂ ਕਰੀਏ, ਕਿਉਂਕਿ ਇੱਕ ਸਾਡੇ ਸਾਰੇ ਦੇ ਜਨਮ ਦਿਵਸ ਜਨਮ ਦੇ ਵਿੱਚ ਇਹ ਛੇ ਸੌ ਪੰਜਾਹਵਾਂ ਜਨਮ ਦਿਵਸ ਗੁਰੂ ਰਵਿਦਾਸ ਮਹਾਰਾਜ ਜੀ ਦਾ ਆ ਰਿਹਾ ਤੇ ਉਸ ਵੱਡੇ ਦਿਹਾੜੇ ਨੂੰ ਅਸੀਂ ਸਾਰਿਆਂ ਨੇ ਰਲ ਮਿਲ ਕੇ ਬਹੁਤ ਧੂਮਧਾਮ ਨਾਲ ਮਨਾਉਣਾ ਹੈ ਤੇ ਉਹਦੇ ਲਈ ਸਰਕਾਰ ਨੇ ਆਲਰੇਡੀ ਤਿਆਰੀ ਸ਼ੁਰੂ ਕਰਤੀ ਹੈ। ਅਸੀਂ ਪਰਸਨਲ ਲੈਵਲ ਤੇ ਜੋ ਵੀ ਸਾਡੀ ਹੈਲਪ ਹੋਏਗੀ, ਅਸੀਂ ਜ਼ਰੂਰ ਕਰਾਂਗੇ, ਸਰਕਾਰੀ ਤੌਰ ਤੇ ਵੀ ਤੇ ਪਰਸਨਲ ਤੌਰ ਤੇ ਵੀ। ਤੇ ਮੇਰੇ ਨਾਲ ਸੀਨੀਅਰ ਡਿਪਟੀ ਮੇਅਰ ਬਲਬੀਰ ਬਿੱਟੂ ਜੀ ਨੇ, ਕਿਨੂ ਜੀ ਨੇ, ਸਾਡੇ ਕੌਂਸਲਰ ਸਾਹਿਬ ਸ਼ਿਵਮ ਜੀ, ਗੋਲਡੀ ਮਰਵਾਹਾ ਜੀ, ਤੁਲਸੀ ਭਾਜੀ ਸਾਡੇ ਆਲ ਇਨ ਆਲ ਨੇ ਵੈਸੇ ਤੁਹਾਡੇ ਏਰੀਆ ਦੇ ਤੇ ਸਾਡੇ ਵੀ ਹਲਕੇ ਦੇ ਸੈਂਟਰਲ ਦੇ। ਸੋ ਇਹਨਾਂ ਨੂੰ ਸਪੈਸ਼ਲ ਜ਼ਿੰਮੇਵਾਰੀ ਸਰਕਾਰੀ ਤੌਰ ਤੇ ਵੀ ਮਿਲੀ ਹੈ ਕਿ ਸੈਂਟਰਲ ਹਲਕੇ ਦੀ ਗੁਰੂ ਰਵਿਦਾਸ ਮਹਾਰਾਜ ਦਾ ਛੇ ਸੌ ਪੰਜਾਹਵਾਂ ਜਨਮ ਦਿਨ ਜਿਹੜਾ ਅਸੀਂ ਸਾਰਿਆਂ ਨੇ ਰਲ ਕੇ ਮਨਾਉਣਾ, ਉਹਦੀ ਤਿਆਰੀ ਲਈ। ਸੋ ਜੋ ਵੀ ਜ਼ਿੰਮੇਵਾਰੀ ਸਰਕਾਰੀ ਤੌਰ ਤੇ ਤੁਸੀਂ ਸਾਡੀ ਲਗਾਓਗੇ, ਪਰ ਪਰਸਨਲ ਤੌਰ ਤੇ ਵੀ ਅਸੀਂ ਇਸ ਦੀ ਤਿਆਰੀ ਹੁਣੇ ਸ਼ੁਰੂ ਕਰਨੀ ਹੈ, ਕਿਉਂਕਿ ਜੱਜ ਸਾਹਿਬ ਮਸ਼ਹੂਰ ਕਹਿੰਦੇ ਹੁੰਦੇ ਵੀ ਤਰੀਕ ਪਾਈ ਨਹੀਂ ਤੇ ਆਈ ਨਹੀਂ, ਸੋ ਸਾਲ ਝੱਟ ਲੰਘ ਜਾਣਾ। ਅਸੀਂ ਜੋ ਵੀ ਗੁਰਦੁਆਰੇ ਵਾਸਤੇ ਤਿਆਰੀ ਕਰਨੀ ਉਹ ਕਰੀਏ, ਸ਼ਹਿਰ ਵਾਸਤੇ ਜੋ ਕਰਨਾ ਉਹ ਜ਼ਰੂਰ ਰਲ ਕੇ ਕਰਨਾ। ਸੋ ਪ੍ਰਬੰਧਕ ਕਮੇਟੀ ਦਾ ਸਾਨੂੰ ਇੱਥੇ ਬੁਲਾਉਣ ਦੇ ਬਹੁਤ ਬਹੁਤ ਸ਼ੁਕਰੀਆ।
ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਛੇ ਸੌ ਉਣੰਜਵੇਂ ਪ੍ਰਕਾਸ਼ ਉਤਸਵ ਦੀਆਂ ਸਮੂਹ ਸੰਗਤਾਂ ਨੂੰ, ਇਲਾਕਾ ਨਿਵਾਸੀਆਂ ਨੂੰ ਜਿੱਥੇ ਮੈਂ ਲੱਖ ਲੱਖ ਵਧਾਈ ਦਿੰਦਾ ਹਾਂ, ਔਰ ਉੱਥੇ ਹੀ ਸਾਡੇ ਹਲਕਾ ਇੰਚਾਰਜ ਸ਼੍ਰੀ ਨਿਤਿਨ ਕੋਹਲੀ ਜੀ, ਪ੍ਰਵੀਨ ਮਿੰਟੂ ਜੀ, ਅਮਰਦੀਪ ਸਿੰਘ ਕੀਨੂ ਜੀ, ਸ਼ਿਵਮ ਮੈਦਾਨ ਜੀ ਔਰ ਸਿੰਘ ਜੀ ਔਰ ਸਾਡੇ ਗੋਲਡੀ ਮਰਵਾਹਾ ਜੀ, ਇਹਨਾਂ ਦਾ ਵੀ ਮੈਂ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦਾ। ਸਮਾਂ ਬਹੁਤ ਘੱਟ ਹੈ, ਕੋਹਲੀ ਸਾਹਿਬ ਦਾ ਅੱਗੇ ਵੀ ਜਾਣਾ ਆ। ਮੈਂ ਬੇਨਤੀ ਕਰੂੰਗਾ ਕੋਹਲੀ ਸਾਹਿਬ ਨੂੰ ਕਿ ਸਰ, ਇੱਦਾਂ ਹੈ ਵੀ ਸਾਡੇ ਗੁਰੂ ਘਰ ਵਾਸਤੇ ਨਾ ਉੱਪਰ ਅਸੀਂ ਕੁਝ ਕੰਸਟਰਕਸ਼ਨ ਦਾ ਕੰਮ ਸ਼ੁਰੂ ਕਰਨ ਲੱਗੇ ਹਾਂ। ਸੋ ਤੁਹਾਡੇ ਅੱਗੇ ਬੇਨਤੀ ਆ ਵੀ ਉਹ ਜੋ ਵੀ ਕਾਰਜ ਹੋਣੇ ਹੈਗੇ ਆ, ਉਹ ਆਪਾਂ ਸਰਕਾਰ ਦੁਆਰਾ ਹੀ ਸਾਰੇ ਕੰਮ ਕਰਾਉਣੇ ਆ। ਤਾਂ ਤਕਰੀਬਨ ਖਰਚਾ ਸਾਡਾ ਦਸ ਤੋਂ ਪੰਦਰਾਂ ਲੱਖ ਰੁਪਇਆ ਉਹਦਾ ਖਰਚਾ ਹੈ। ਤਾਂ ਉਹ ਜੇ ਹੋਵੇ ਤਾਂ ਤੁਸੀਂ ਸੰਗਤਾਂ ਦੇ ਵਿੱਚ ਉਹ ਇੱਕ ਵਾਰ ਕਰ ਦਿਓ ਤਾਂ।